ਹਾਂਜੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ S Y L ਕੀ ਸੀ, ਕਿਵੇਂ ਬਣੀ ਤੇ ਹੁਣ ਇਹ ਕਿਸ ਗੱਲੋਂ ਰੁਕੀ ਹੋਈ ਹੈ। ਉੱਨੀ ਸੌ ਛਿਹੱਤਰ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਨੇ ਪਾਣੀ ਦਾ ਵੰਡਾ ਕਰਨ ਦਾ ਫੈਸਲਾ ਕੀਤਾ ਸੀਗਾ, ਜਿੱਥੇ ਪੰਜਾਬ ਦਾ ਕੁਝ ਹਿੱਸਾ ਪਾਣੀ ਹਰਿਆਣੇ ਨੂੰ ਦੇਣਾ ਸੀ। ਉਸ ਸਮੇਂ ਸੈਂਟਰ ਗੌਰਮੈਂਟ ਨੇ ਫੈਸਲਾ ਕੀਤਾ ਕਿ Sutlej Yamuna link S Y L canal ਬਣਾਈ ਜਾਵੇ, ਜਿਹਦੇ ਰਾਹੀਂ ਹਰਿਆਣੇ ਨੂੰ ਪਾਣੀ ਮਿਲਦਾ ਰਹੇ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਕਿਸ ਨੇ ਆਰਡਰ ਦਿੱਤੇ। ਇੰਦਰਾ ਦੀ ਸੈਂਟਰ ਗੌਰਮੈਂਟ ਨੇ ਉੱਨੀ ਸੌ ਛਿਹੱਤਰ ਵਿੱਚ ਫੈਸਲਾ ਕੀਤਾ ਕਿ ਫਿਰ ਉੱਨੀ ਸੌ ਬਿਆਸੀ ਵਿੱਚ ਪ੍ਰਾਈਮ ਮਿਨਿਸਟਰ ਜਿਹੜੀ ਇੰਦਰਾ ਗਾਂਧੀ ਸੀ ਨੇ ਇਸ ਕਨਾਲ ਦਾ ਫਾਊਂਡੇਸ਼ਨ ਸਟੋਨ, ਨੀਂਹ ਪੱਥਰ ਰੱਖਿਆ ਸੀ ਕਪੂਰੀ ਪੰਜਾਬ 'ਚ। ਇਸ S Y L canal ਦਾ ਜੋ ਮਕਸਦ ਸੀਗਾ, ਸਿਰਫ ਤੇ ਸਿਰਫ ਹਰਿਆਣੇ ਨੂੰ ਪਾਣੀ ਦੇਣਾ ਸੀ, ਜੋ ਸਤਲੁਜ ਦਰਿਆ 'ਚੋਂ ਮਿਲ ਕੇ ਯਮੁਨਾ ਤੱਕ ਜਾਂਦਾ ਸੀਗਾ। S Y L ਦਾ ਕੰਮ ਰੁਕ ਕਾਹਤੋਂ ਗਿਆ? ਉੱਨੀ ਸੌ ਅੱਸੀ 'ਚ ਪੰਜਾਬ 'ਚ ਵਿਰੋਧ ਵੱਧ ਗਿਆ ਤੇ ਉੱਨੀ ਸੌ ਚੁਰਾਸੀ 'ਚ ਕਪੂਰੀ ਕਾਂਡ ਤੋਂ ਬਾਅਦ S Y L 'ਤੇ ਕੰਮ ਮੁਕੰਮਲ ਰੁਕ ਗਿਆ। ਬਾਅਦ ਵਿੱਚ ਪੰਜਾਬ ਅਸੈਂਬਲੀ ਨੇ ਦੋ ਹਜ਼ਾਰ ਚਾਰ ਵਿੱਚ Punjab Termination of Agreements Act pass ਕੀਤਾ, ਜਿਹਦੇ ਨਾਲ ਪੰਜਾਬ ਨੇ ਕਹਿ ਦਿੱਤਾ ਕਿ ਉਹ ਹੋਰ ਸਟੇਟਸ ਨੂੰ ਪਾਣੀ ਨਹੀਂ ਦੇਣਗੇ। ਹੁਣ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਪ੍ਰੋਜੈਕਟ ਰੁਕ ਕਾਹਤੋਂ ਗਿਆ। ਪੰਜਾਬ ਦਾ ਵਿਰੋਧ ਵੱਧ ਗਿਆ। ਪੰਜਾਬ ਦੇ ਲੋਕ ਤੇ ਸਰਕਾਰ ਪਹਿਲਾਂ ਤੋਂ ਹੀ ਇਸ ਪ੍ਰੋਜੈਕਟ ਦਾ ਵਿਰੋਧ ਕਰਦੇ ਆ, ਕਿਉਂਕਿ ਉਹ ਕਹਿੰਦੇ ਨੇ ਕਿ ਪੰਜਾਬ ਕੋਲ ਪਹਿਲਾਂ ਹੀ ਪਾਣੀ ਦੀ ਕਮੀ ਹੈ, ਹੋਰ ਪਾਣੀ ਦੇਣ ਨਾਲ ਖੇਤੀ ਨੂੰ ਨੁਕਸਾਨ ਹੋਵੇਗਾ। ਹੁਣ ਦੂਜੀ ਗੱਲ ਹੈ ਕਾਨੂੰਨੀ ਲੜਾਈ। ਹਰਿਆਣਾ ਤੇ ਪੰਜਾਬ ਦੇ ਵਿੱਚ ਇਸ ਪਾਣੀ ਦੇ ਵੰਡੇ ਲਈ Suprem Court ਵਿੱਚ ਕੇਸ ਚੱਲ ਰਿਹਾ। ਪੰਜਾਬ ਨੇ ਵੀ ਕਈ ਵਾਰ ਲਾਅ ਪਾਸ ਕਰਕੇ S Y L ਦੀ ਕੰਸਟਰਕਸ਼ਨ ਰੋਕ ਦਿੱਤੀ ਹੈ। ਤੀਸਰਾ ਪੁਆਇੰਟ ਹੈ ਰਾਜਨੀਤਿਕ ਮੁੱਦਾ। S Y L ਇੱਕ ਵੱਡਾ ਪੋਲੀਟੀਕਲ ਇਸ਼ੂ ਬਣ ਚੁੱਕਿਆ ਹੈ। ਪੰਜਾਬ ਦੀ ਹਰ ਪਾਰਟੀ ਇਹ ਮੁੱਦਾ ਉਛਾਲ ਕੇ ਵੋਟ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਇਸ ਕਰਕੇ ਵੀ ਇਸ ਮੁੱਦੇ ਦਾ ਜੋ ਕਿ ਹੱਲ ਨਹੀਂ ਨਿਕਲ ਰਿਹਾ। ਚੌਥਾ ਹੈਗਾ ਜੀ ਜ਼ਮੀਨ ਦਾ ਮਸਲਾ। ਪੰਜਾਬ ਨੇ ਹਰਿਆਣਾ ਨੂੰ ਕਨਾਲ ਬਣਾਉਣ ਲਈ ਜ਼ਮੀਨ ਨਹੀਂ ਦਿੱਤੀ। ਜਿੱਥੇ ਕਨਾਲ ਬਣਾਈ ਸੀ, ਉਹ ਜ਼ਮੀਨ ਵਾਪਸ ਕਿਸਾਨਾਂ ਨੂੰ ਦਿੱਤੀ ਜਾ ਚੁੱਕੀ ਹੈ। ਅਗਲਾ ਹੈ ਲੋਕਾਂ ਦਾ ਵਿਰੋਧ। ਲੋਕ ਖਾਸ ਕਰ ਮਾਲਵਾ ਏਰੀਏ 'ਚ S Y L ਦੇ ਖਿਲਾਫ ਪ੍ਰੋਟੈਸਟ ਕਰਦੇ ਆ। ਉਹ ਕਹਿੰਦੇ ਨੇ ਪਾਣੀ ਪੰਜਾਬ ਦਾ ਹੱਕ ਹੈ, ਹਰਿਆਣਾ ਨੂੰ ਦੇਣ ਨਾਲ ਪੰਜਾਬ ਸੋਕੇ ਵਿੱਚ ਚਲਾ ਜਾਵੇਗਾ। ਅੱਜ ਦੇ ਹਾਲਾਤ ਕੀ ਨੇ? ਹਰਿਆਣਾ ਚਾਹੁੰਦਾ S Y L complete ਹੋਵੇ, ਪੰਜਾਬ ਕਹਿੰਦਾ ਪਾਣੀ ਨਹੀਂ ਬਚਿਆ, ਪਹਿਲਾਂ ਆਪਣੇ ਲਈ ਪਾਣੀ ਚਾਹੀਦਾ। Suprem Court ਵਿੱਚ ਕੇਸ ਚੱਲ ਰਿਹਾ ਹੈ, ਹੱਲ ਅੱਜ ਤੱਕ ਨਹੀਂ ਨਿਕਲਿਆ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਧੰਨਵਾਦ, ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ।